ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਖੇਮੂਆਣਾ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ, ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਮੇਰਾ ਨਾਮ ਖੁਸ਼ਦੀਪ ਹੈ ਜੀ।
ਠੀਕ ਹੈ ਭਰਾ, ਆਪਣੇ ਘਰ ਆਉਣਾ ਹੋਵੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਨੇੜੇ ਬਾਰਡਰ ਵਾਸਤੇ ਕੋਈ ਘਰ ਹੈ ਜੀ, ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਹਾਂਜੀ,
ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ ਉਹਦਾ?
ਬਹੁਤ ਵਧੀਆ ਰਿਹਾ ਜੀ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ?
ਆਪਣਾ ਤਕਰੀਬਨ ਦੋ ਤਿੰਨ ਘੰਟੇ ਪਸ਼ੂ ਸੇਲ ਹੋ ਜਾਂਦੇ ਜੀ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਹਾਂਜੀ, ਆਪਣੇ ਕੋਲੇ ਦੋ ਵੈੜਾਂ ਜੀ ਅੱਜ।
ਦੱਸੋ ਜੀ ਕੀ ਡਿਟੇਲ ਹੈ ਜੀ ਵੈੜਾਂ ਦੀ?
ਆਹ ਵੈੜ ਤੋਕੜ ਆ ਜੀ, ਇਹਨੂੰ ਸਾਢੇ ਕੁ ਤਿੰਨ ਮਹੀਨਿਆਂ ਦੇ ਆਸੇ ਪਾਸੇ ਹੋ ਗਏ ਜੀ ਸੂਈ ਨੂੰ।
ਠੀਕ ਹੋ ਜੀ।
ਤੇ ਇਹ ਆਪਣਾ ਜੀਹਤੋਂ ਲਿਆਂਦੀ ਆਪਾਂ, ਉਹਨਾਂ ਨੇ ਇੱਕ ਮਹੀਨਾ ਤੇ ਪੰਜ ਚਾਰ ਦਿਨ ਆਖਿਆ ਵੀ ਸੀਮਨ ਲੱਗੇ ਨੂੰ।
ਹਾਂਜੀ, ਸੀਮਨ ਲੱਗੇ ਹੋਏ ਨੂੰ।
ਹਾਂ, ਤੇ ਆਪਾਂ ਖਾਲੀ ਕਹਿ ਕੇ ਦੇਵਾਂਗੇ, ਊਂ ਵੈੜ ਭਰਦੀ ਆਉਂਦੀ ਆ, ਉਸ ਹਿਸਾਬ ਨਾਲ ਗੱਭਣ ਵੀ ਹੋ ਸਕਦੀ ਵੈੜ, ਵੀ ਆਪਾਂ ਤਸੱਲੀ ਨਹੀਂ ਦੇ ਸਕਦੇ ਕੋਈ, ਉਹ ਤਾਂ ਉਹ ਅਗਲੇ ਦੀ ਦੱਸਣ ਦੀ ਗੱਲ ਆ।
ਤੇ ਆਪਾਂ ਫੰਡਰ ਕਹਿ ਕੇ ਦੇ ਰਹੇ ਹਾਂ, ਖਾਲੀ ਕਹਿ ਕੇ ਦੇ ਰਹੇ ਹਾਂ। ਠੀਕ ਹੋ ਜੀ। ਠੀਕ ਹੋ ਜੀ। ਤੇ ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਪਹਿਲਾ ਸੂਆ ਸੂਈ ਵੀ ਸੀਗੀ ਤੇ ਹੁਣ ਦੂਜੇ ਸੂਏ ਵਾਸਤੇ ਗੱਭਣ ਆ, ਸੱਜਣਾ ਵੀ ਗੱਭਣ ਕਹਿ ਸਕਦੇ ਆਪਾਂ।
ਗੱਭਣ ਕਹਿ ਸਕਦੇ ਹਾਂ ਆਪਾਂ ਊਂ।
ਹਾਂ, ਊਂ ਤੋਕੜੀ ਆ, ਖਾਲੀ ਆ।
ਠੀਕ ਹੋ ਜੀ। ਤੇ ਦੇਖ ਸਕਦੇ ਹੋ ਵੀ ਮੂੰਹ ਮੱਥੇ ਚੰਗੀ ਆ, ਬਾਡੀ ਬਣਤਰ ਤੁਹਾਡੇ ਸਾਹਮਣੇ ਆ। ਦੁੱਧ ਦਾ ਕੀ ਡਿਟੇਲ ਆ ਜੀ ਇਹਦੀ?
ਹੁਣ ਇਹਦੇ ਥੱਲੇ ਬਈ ਆਹ ਝੜ ਜੀ ਦਾ ਕਰਕੇ ਆਪਾਂ ਅਗਲੇ ਤੋਂ ਦਸ ਕਿੱਲੋ ਮਿਣ ਕੇ ਲਿਆਂਦਾ ਸੀਗਾ ਘਰੋਂ, ਦੋ ਡੰਗ ਚੋ ਕੇ ਲਿਆਂਦੀ ਸੀਗੀ।
ਠੀਕ ਹੋ ਜੀ।
ਤੇ ਆਹ ਹੁਣ ਝੜ ਜੀ ਦਾ ਕਰਕੇ ਰੁੱਤਾ ਥੋੜ੍ਹਾ ਜਿਹਾ ਮੌਸਮ ਖਰਾਬ ਆ, ਹੁਣ ਇਹਦੇ ਥੱਲੇ ਸੱਤ ਅੱਠ ਕਿੱਲੋ ਦੁੱਧ ਹੋਊਗਾ।
ਅੱਠ ਕੁ ਲੀਟਰ ਆਪਾਂ ਦੁੱਧ ਕਹਿ ਸਕਦੇ ਹਾਂ।
ਹਾਂ, ਅੱਠ ਕਿੱਲੋ ਕਹਿ ਸਕਦੇ ਹਾਂ ਆਪਾਂ।
ਠੀਕ ਹੋ ਜੀ। ਆਪਾਂ ਅੱਜ ਓਕੇ ਵੀ ਦੇ ਦਾਂਗੇ ਅੱਠ ਲੀਟਰ ਦੁੱਧ ਤਾਂ।
ਹਾਂ ਹਾਂ,
ਮਾੜੀ ਬਾਹਰ ਕੱਢ ਲਓ, ਆਪਾਂ ਤੋਰਾ ਦਿਖਾ ਦਈਏ ਜੀ। ਕ੍ਰੋਸ ਬਰੀਡ ਦੀ ਹੈ ਬਾਈ। ਮਹੀਨੇ ਤੋਂ ਉੱਪਰ ਹੋ ਗਿਆ ਬਾਈ ਜੀ ਇਹਦੇ ਟੀਕਾ ਲੱਗੇ ਹੋਏ ਨੂੰ। ਅੱਠ ਕੁ ਲੀਟਰ ਇਸ ਟਾਈਮ ਦੁੱਧ ਤਿਆਰ ਆ। ਥੋੜ੍ਹੇ ਸਾਰਿਆਂ ਨੂੰ ਪਤਾ ਹੀ ਆ ਵੀ ਪਸ਼ੂ ਦੁੱਧ ਘਟੇ ਹੋਏ ਆ ਆਹ ਦਿਨਾਂ 'ਚ। ਆ ਜਾਓ ਬਾਈ ਜੀ। ਥੋੜ੍ਹਾ ਪਸ਼ੂ ਕੈਮਰੇ ਤੋਂ ਡਰ ਜਾਂਦਾ ਬਾਈ। ਮੂੰਹ ਮੱਥੇ ਚੰਗੀ ਆ, ਥਣ ਚੰਗਾ ਲੱਗਿਆ ਹੋਇਆ ਬਾਈ ਜੀ। ਮਗਰ ਬਾਈ ਇਹਦੇ ਵੱਛੀ ਆ। ਆਹਾ ਬਾਈ, ਮਗਰ ਇਹਦੇ ਵੱਛੀ ਆ, ਥਣ ਚੰਗਾ ਲੱਗਿਆ ਹੋਇਆ। ਇਸ ਟਾਈਮ ਅੱਠ ਲੀਟਰ ਦੁੱਧ ਤਿਆਰ ਆ ਬਾਈ ਜੀ ਇਹਦਾ। ਤੇ ਬਾਈ ਠੀਕ ਹੋ ਜੀ।
ਉਹ ਠੰਡੀ ਸੀ ਬਹੁਤ ਆ।
ਤੇ ਕੀ ਮੁੱਲ ਮੁੱਲ ਕਰਦੇ ਜੀ ਆਪਾਂ?
ਇਹਦਾ ਦੇਣ ਲੈਣ ਹੀ ਆ ਬਾਈ, ਇੱਕੀ ਹਜ਼ਾਰ ਰੁਪਈਆ ਕਰਦੇ ਆਂ। ਹਾਂ ਹਾਂ, ਮੌਕੇ ਤੇ ਮਾੜਾ ਮਾੜਾ ਮੋਟਾ ਮਾਣ ਤਾਣ ਹੀ ਹੋਊਗਾ ਆਏ ਗਏ ਦਾ।
ਇੱਕੀ ਹਜ਼ਾਰ ਰੁਪਈਆ ਫਿਕਸ ਪ੍ਰਾਈਸ ਹੀ ਆ ਬਾਈ। ਠੀਕ, ਘਰੇ ਆਏ ਗਏ ਤਾਂ ਬੰਦੇ ਦਾ ਬਾਈ ਮਾਣ ਤਾਨ ਜ਼ਰੂਰ ਕਰ ਦੇਣਗੇ ਬਾਈ।
ਹਾਂ,
ਇੱਕੀ ਹਜ਼ਾਰ ਰੁਪਈਆ ਬਾਈਆਂ ਦੀ ਡਿਮਾਂਡ ਆ। ਤੇ ਬਾਕੀ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਅੱਗੇ ਆ ਜਾਓ ਜੀ, ਕੀ ਡਿਟੇਲ ਹੈ ਇਹਦੀ ਜੀ?
ਇਹ ਜੀ ਪਹਿਲਾ ਸੂਆ ਸੂਈ ਵੀ ਆ, ਇਹਨੂੰ ਅੱਜ ਪੰਦਰਵਾਂ ਸੋਲ੍ਹਵਾਂ ਦਿਨ ਹੋ ਗਏ ਸੂਈ ਨੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ? ਠੀਕ ਹੋ ਜੀ। ਮਗਰ ਕੀ ਹੈ ਬੱਚਾ?
ਮਗਰ ਇਹਦੇ ਬੱਚਾ ਜੀ, ਇਹਦੇ ਮਗਰ ਬੱਚਾ।
ਮਗਰ ਬਾਈ ਇਹਦੇ ਵੱਛਾ। ਠੀਕ ਹੋ ਜੀ। ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦੁੱਧ ਇਹਦੇ ਥੱਲੇ ਸੀਗਾ ਜੀ ਬਾਰਾਂ ਕਿੱਲੋ, ਤੇ ਹੁਣ ਇਹਦੇ ਥੱਲੇ ਦਸ ਗਿਆਰਾਂ ਕਿੱਲੋ ਹੈਗਾ ਹੁਣ, ਦਸ ਗਿਆਰਾਂ ਕਿੱਲੋ।
ਤੇ ਦੁੱਧ ਕਿੰਨਾ ਜੀ ਇਸ ਟਾਈਮ ਰੈਡੀ ਹੈ? ਹਾਂਜੀ, ਠੀਕ ਹੋ ਜੀ। ਮੌਸਮ ਖਰਾਬ ਕਰਕੇ ਦੁੱਧ ਘਟ ਗਿਆ ਹੋਇਆ।
ਮੌਸਮ ਕਰਕੇ ਆ ਦੁੱਧ ਵਧੂਗੀ ਬੈੜ, ਹਜੇ ਕਣਕ ਹੁਣ ਕੱਲ੍ਹ ਹੀ ਚੱਲਿਆ ਇਹਦਾ ਕਣਕ ਹੁਣ, ਤੇ ਤਾਂ ਕਰਕੇ ਉਹ ਆ।
ਠੀਕ ਹੋ ਜੀ।
ਕਿੰਨੀ ਆਸ ਹੈਗੀ ਦੁੱਧ ਕੱਢ ਦੂਗੀ ਇਹ ਤੁਹਾਡੇ?
ਦੁੱਧ ਵੱਧ ਦੁੱਧ ਇਹ ਤੇਰਾਂ ਸਾਢੇ ਤੇਰਾਂ ਕਿਲੋ ਚੌਦਾਂ ਤੱਕ ਜੇ ਅਗਲਾ ਸੇਵਾ ਕਰੇ ਵਧੀਆ ਤਾਂ ਚੌਦਾਂ ਵੀ ਦੁੱਧ ਕਰ ਜੂਗੀ।
ਹਾਂਜੀ, ਇਸ ਟਾਈਮ ਗਿਆਰਾਂ ਕੁ ਲੀਟਰ ਦੁੱਧ ਤਿਆਰ ਹੈ, ਆਪਾਂ ਜੋਕ ਕੇ ਦੇਣ ਦੇ।
ਇਸ ਟਾਈਮ ਹੈਗਾ ਗਿਆ। ਹਾਂਜੀ ਹਾਂਜੀ, ਬਾਕੀ ਇਹ ਦੰਦਾਂ 'ਚ ਹੀ ਆ, ਚੌਗੀ ਆ ਮੂੰਹੋਂ ਇਹ।
ਠੀਕ ਹੈ ਜੀ, ਕੱਢ ਲਓ ਇਹ ਵੀ ਬਾਹਰ। ਮੂੰਹੋਂ ਚੌਗੀ ਹੈ ਬਾਈ। ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਸੋਹਣਾ ਥਣ ਲੱਗਿਆ ਹੋਇਆ, ਤੋਰਾ ਸੋਹਣਾ ਬਾਈ, ਕ੍ਰਾਸ ਬਰੀਡ ਦੀ ਹੈ। ਆਜੋ ਬਾਈ ਜੀ, ਸੋਹਣਾ ਹਵਾਨਾ ਬਾਈ ਵੈੜ ਦਾ, ਕ੍ਰਾਸ ਬਰੀਡ ਦੀ ਆ। ਦਸ ਪੰਦਰਾਂ ਦਿਨ ਹੋਏ ਸੂਈ ਨੂੰ। ਇਸ ਟਾਈਮ ਗਿਆਰਾਂ ਲੀਟਰ ਦੁੱਧ ਤਿਆਰ ਆ। ਦੁੱਧ ਹੋਰ ਵੀ ਚੱਲੂਗੀ ਬਾਈ, ਦੁੱਧ ਤੇ ਆ ਜਾਣਾ ਵੈੜ ਨੇ। ਪਹਿਲਣ ਹੈਗੀ ਆ, ਮਗਰ ਬਾਈ ਇਹਦੇ ਵੱਛਾ, ਮੂੰਹ ਮੱਥੇ ਦੀ ਚੰਗੀ ਆ।
ਬਾਕੀ ਠੰਡੀ ਸੇਵ ਪੂਰੀ ਆ ਬਾਈ, ਕੋਈ ਬੁੜੀ ਚੋਲੇ ਬੰਦਾ ਚੋਲੇ ਕੋਈ ਆਏ ਨਹੀਂ।
ਠੀਕ ਹੋ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਤੀਹ ਹਜ਼ਾਰ ਰੁਪਈਆ।
ਮੁੱਲ ਤੀਹ ਹਜ਼ਾਰ ਫਿਕਸ ਪ੍ਰਾਈਸ ਹੈ ਜੀ।
ਹਾਂ ਬਾਈ, ਹਾਂ, ਬਸ ਮੌਕੇ ਤੇ ਮਾਣ ਤਾਣ ਹੀ ਕਰਾ ਹੋਊਗਾ ਮਾੜਾ ਮੋਟਾ ਹੀ।
ਠੀਕ ਹੈ, ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ।
ਆਪਣਾ ਪਚਾਨਵੇਂ ਜ਼ੀਰੋ ਤੇਰਾਂ ਬਹੱਤਰ ਇੱਕ ਸਤਾਈ, ਪਚਾਨਵੇਂ ਜ਼ੀਰੋ ਤੇਰਾਂ ਬਹੱਤਰ ਇੱਕ ਸਤਾਈ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਚੰਗਾ ਲੱਗਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।